ਅਦਾਲਤੀ ਪੱਧਰ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਕੀਤੀ ਹੋਈ ਕੋਈ ਵੀ ਕਾਰਵਾਈ ਜਿਹੜੀ ਹੈ, ਉਸ ਨੂੰ ਬਿਲਕੁਲ ਪ੍ਰਵਾਨ ਨਹੀਂ ਕੀਤਾ ਜਾਂਦਾ। ਜਦੋਂ ਅਸੀਂ ਗੱਲ ਕਰਦੇ ਹਾਂ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ਈਡੀ ਦੀ, ਤੇ ਉਹਨਾਂ ਨੇ ਜਲੰਧਰ ਜ਼ੋਨ ਦੀ ਵੱਡੀ ਕਾਰਵਾਈ ਕਰਦੇ ਹੋਏ ਇੱਕ ਮੈਡੀਕਲ ਵਪਾਰੀ ਨੂੰ ਮਨੀ ਲਾਂਡਰਿੰਗ ਐਕਟ ਦੇ ਤਹਿਤ ਗ੍ਰਿਫਤਾਰ ਕਰ ਲਿਆ। ਜੋ ਬਿਲਕੁਲ ਮੁਲਜ਼ਮ ਤੇ ਦੋਸ਼ ਹੈ ਕਿ ਉਸਨੇ ਵੱਡੇ ਪੱਧਰ ਦੇ ਉੱਪਰ ਟਰਾਮਾਡੋਲ ਅਤੇ ਅਲਪਰਾਜ਼ੋਲਮ ਵਰਗੀਆਂ ਸਾਈਕੋਟ੍ਰੋਪਿਕ ਗੋਲੀਆਂ ਗੈਰ ਕਾਨੂੰਨੀ ਢੰਗ ਦੇ ਨਾਲ ਵੇਚੀਆਂ ਔਰ ਈਡੀ ਨੇ ਮੈਡੀਕਲ ਵਪਾਰੀ ਅਭਿਸ਼ੇਕ ਕੁਮਾਰ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਉਸ ਨੂੰ ਮੋਹਾਲੀ ਸਥਿਤ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਕਿ ਅਦਾਲਤ ਨੇ ਉਸ ਨੂੰ 6 ਦਿਨਾਂ ਦੀ ਈਡੀ ਕਸਟਡੀ ਦੇ ਵਿੱਚ ਵੀ ਭੇਜ ਦਿੱਤਾ ਹੈ। ਈਡੀ ਹੁਣ ਤੱਕ ਇਸ ਮਾਮਲੇ ਦੇ ਵਿੱਚ 3.75 ਕਰੋੜ ਰੁਪਏ ਦੀ ਵਿੱਤੀ ਗੜਬੜੀ ਸਾਹਮਣੇ ਆਉਣ ਦਾ ਖਦਸ਼ਾ ਜਤਾ ਰਿਹਾ। ਔਰ ਨਾਲ ਦੀ ਨਾਲ ਜਦੋਂ ਗੱਲ ਕਰਦੇ ਹਾਂ ਈਡੀ ਦੀ, ਤੇ ਉਹਨਾਂ ਨੇ ਇਹ ਜਾਂਚ ਪੰਜਾਬ ਪੁਲਿਸ ਵੱਲੋਂ ਐਨਡੀਪੀਐਸ ਐਕਟ ਤਹਿਤ ਦਰਜ ਕੀਤੇ ਇੱਕ ਕੇਸ ਦੇ ਆਧਾਰ ਤੇ ਸ਼ੁਰੂ ਕੀਤੀ ਸੀ, ਜਿਸ ਦੇ ਵਿੱਚ ਕਿ ਅੰਤਰਰਾਜੀ ਪੱਧਰ ਤੇ ਟਰਾਮਾਡੋਲ ਅਤੇ ਐਲਪਰਾਜ਼ੋਲਮ ਵਰਗੀਆਂ ਦਵਾਈਆਂ ਦੀ ਤਸਕਰੀ ਦੇ ਦੋਸ਼ ਲਗਾਏ ਜਾਂਦੇ ਨੇ। ਤੇ ਹੁਣ ਦੱਸਣਯੋਗ ਹੈ ਕਿ ਇਹ ਦਵਾਈਆਂ ਜਿਹੜੀਆਂ ਨੇ, ਉਹ ਕਾਨੂੰਨੀ ਤੌਰ ਤੇ ਇਹਨਾਂ ਦੀ ਵਿਕਰੀ ਜਿਹੜੀ ਹੈ ਉਹ ਬੰਦ ਹੈ। ਸੋ ਜਾਂਚ ਦੌਰਾਨ ਇਹ ਖੁਲਾਸਾ ਹੋਇਆ ਕਿ ਇਹ ਦਵਾਈਆਂ ਜੋ ਨਸ਼ੇ ਦੇ ਤੌਰ ਤੇ ਵੀ ਵਰਤੀਆਂ ਜਾਂਦੀਆਂ ਨੇ, ਉਹਨਾਂ ਨੂੰ ਅਭਿਸ਼ੇਕ ਕੁਮਾਰ ਫਾਰਮਾ ਕੰਪਨੀਆਂ ਤੋਂ ਮੰਗਵਾਉਂਦਾ ਸੀ ਤੇ ਫਿਰ ਬਲੈਕ ਮਾਰਕੀਟ ਦੇ ਵਿੱਚ ਵੇਚਦਾ ਸੀ, ਜੋ ਕਿ ਬਿਲਕੁਲ ਗੈਰ ਕਾਨੂੰਨੀ ਹੈ। ਜਾਂਚ ਦੇ ਵਿੱਚ ਤਾਂ ਇਹ ਵੀ ਪਤਾ ਚੱਲਿਆ ਹੈ ਕਿ ਕਈ ਹੋਲਸੇਲਰ ਅਤੇ ਰਿਟੇਲਰ ਜਿਵੇਂ ਕਿ ਬਾਇਓਜੈਨੇਟਿਕ ਡਰੱਗਜ਼, ਸੀਬੀ ਹੈਲਥ ਕੇਅਰ, ਸਮਾਈਲੈਕਸ ਫਾਰਮਾਚੇਮ ਆਦਿ ਵੱਡੀ ਮਾਤਰਾ ਦੇ ਵਿੱਚ ਇਹਨਾਂ ਸਾਈਕੋਟ੍ਰੋਪਿਕ ਟੈਬਲੇਟਸ ਦੀ ਖਰੀਦਦਾਰੀ ਵੀ ਕਰਦੇ ਸਨ। ਇਸ ਤੋਂ ਬਾਅਦ ਇਹਨਾਂ ਨੂੰ ਡਰੱਗ ਪੈਡਲਰਾਂ ਰਾਹੀਂ ਪ੍ਰਚੂਨ ਕੀਮਤ ਤੋਂ ਕਈ ਗੁਣਾ ਜ਼ਿਆਦਾ ਕੀਮਤ ਤੇ ਬਲੈਕ ਮਾਰਕੀਟ ਦੇ ਵਿੱਚ ਵੇਚਿਆ ਵੀ ਜਾਂਦਾ ਸੀ। ਹੁਣ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦਵਾਈਆਂ ਜਿਹੜੀਆਂ ਨੇ ਉਹ ਆਮ ਜਨ ਤੱਕ ਵੀ ਪਹੁੰਚ ਰਹੀਆਂ ਸਨ ਔਰ 75% ਸਟਾਕ ਜਿਹੜਾ ਹੈ ਉਸ ਦਾ ਕੋਈ ਹਿਸਾਬ ਹੀ ਨਹੀਂ ਹੈ। ਔਰ ਈਡੀ ਅਨੁਸਾਰ ਅਭਿਸ਼ੇਕ ਕੁਮਾਰ ਨੇ ਆਪਣੀ ਫਰਮ ਸ਼੍ਰੀ ਸ਼ਿਆਮ ਮੈਡੀਕਲ ਏਜੰਸੀ ਦੇ ਨਾਮ ਤੇ ਵੱਡੀ ਮਾਤਰਾ ਦੇ ਵਿੱਚ ਦਵਾਈਆਂ ਦੀ ਖਰੀਦਦਾਰੀ ਕੀਤੀ ਔਰ ਇਸ ਪੂਰੇ ਸਟਾਕ ਦੇ ਵਿੱਚੋਂ ਲਗਭਗ 75% ਮਾਲ ਜਿਹੜਾ ਹੈ ਉਹ ਕਾਗਜ਼ਾਂ ਤੋਂ ਬਿਲਕੁਲ ਬਾਹਰ ਹੈ, ਜਿਨ੍ਹਾਂ ਦੀ ਕੋਈ ਵੀ ਇਹੋ ਜਿਹੀ ਕਾਰਵਾਈ ਜਿਹੜੀ ਹੈ ਉਹ ਨਹੀਂ ਦਿਖ ਰਹੀ, ਯਾਨੀ ਕਿ ਪੂਰੀ ਤਰ੍ਹਾਂ ਅਵੈਧ ਤਰੀਕੇ ਦੇ ਨਾਲ ਇਹਨਾਂ ਨੂੰ ਵੇਚਿਆ ਜਾਂਦਾ ਹੈ ਔਰ ਕੀਮਤਾਂ ਵੀ ਜ਼ਰੂਰ ਤੇ ਜ਼ਰੂਰ ਇਸ ਦੀਆਂ ਵਧਾਈਆਂ ਜਾਂਦੀਆਂ ਨੇ। ਇਸ ਗੈਰ ਕਾਨੂੰਨੀ ਵਿਕਰੀ ਨੂੰ ਛੁਪਾਉਣ ਦੇ ਲਈ ਬਿੱਲਾਂ ਦੇ ਵਿੱਚ ਬਕਸਿਆਂ ਦੀ ਗਿਣਤੀ ਵਧਾ ਕੇ ਦਰਜ ਕੀਤੀ ਜਾਂਦੀ ਸੀ, ਤਾਂ ਕਿ ਬਲੈਕ ਦੇ ਵਿੱਚ ਵੇਚੇ ਗਏ ਬਕਸੇ ਵੀ ਕਾਗਜ਼ਾਂ ਤੇ ਕਾਨੂੰਨੀ ਵਿਕਰੀ ਦੇ ਵਾਂਗ ਹੀ ਦਿਖਾਈ ਦੇਣ। ਇਹਨਾਂ ਗੈਰ ਕਾਨੂੰਨੀ ਲੈਣ ਦੇਣ ਦੀ ਕੁੱਲ ਨਕਦ ਕੀਮਤ 3.75 ਕਰੋੜ ਰੁਪਏ ਦੱਸੀ ਜਾ ਰਹੀ ਹੈ ਔਰ ਕਿਸ ਤਰੀਕੇ ਦੇ ਨਾਲ ਵੱਖ-ਵੱਖ ਮੈਡੀਕਲ ਸਟੋਰਸ ਦੇ ਵਿੱਚ ਇਸ ਨੂੰ ਪੁੱਜਦਾ ਕੀਤਾ ਜਾਂਦਾ ਹੋਵੇਗਾ ਔਰ ਆਮ ਜਨਤਾ ਤੱਕ ਵੀ ਜਿਹੜੀ ਹੈ ਇਸ ਦੀ ਪਹੁੰਚ ਹੋਵੇਗੀ। ਔਰ ਦੱਸਣਯੋਗ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਦਵਾਈਆਂ ਜਿਹੜੀਆਂ ਨੇ, ਜਿਨ੍ਹਾਂ ਨੂੰ ਨਸ਼ੇ ਦੇ ਲਈ ਵੀ ਵਰਤਿਆ ਜਾ ਸਕਦਾ ਹੈ, ਜਿਨ੍ਹਾਂ ਦੀ ਵੀ ਵਿਕਰੀ ਜਿਹੜੀ ਹੈ ਉਹ ਆਮ ਬਾਜ਼ਾਰ ਦੇ ਵਿੱਚ ਬਿਲਕੁਲ ਬੰਦ ਹੈ, ਬੈਨ ਹੈ ਔਰ ਗੈਰ ਕਾਨੂੰਨੀ ਹੈ ਇਹਨਾਂ ਦਵਾਈਆਂ ਦੀ ਖਰੀਦੋ ਫਰੋਖਤ ਕਰਨਾ।
ਕਾਗਜ਼ੀ ਤੌਰ ਤੇ ਵੀ ਇਹਨਾਂ ਨੂੰ ਦਿਖਾਇਆ ਜਾਂਦਾ ਸੀ, ਡੱਬਿਆਂ ਦੀ ਗਿਣਤੀ ਜਿਹੜੀ ਹੈ ਉਹ ਦਿਖਾ ਕੇ ਕਿ ਇਹ ਬਿਲਕੁਲ ਕਾਨੂੰਨੀ ਤਰੀਕੇ ਦੇ ਨਾਲ ਸਾਹਮਣੇ ਆਉਣ ਔਰ ਕਿੰਨੀ ਜ਼ਿਆਦਾ ਵੱਡੀ ਲਾਗਤ ਦੀਆਂ ਦਵਾਈਆਂ ਨੇ। ਔਰ ਇਸ ਦੇ ਨਾਲ ਨਾਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਨਚਾਹੀਆਂ ਕੀਮਤਾਂ ਲਗਾ ਕੇ ਇਹਨਾਂ ਦਵਾਈਆਂ ਦੀ ਕੀਮਤ ਜਿਹੜੀ ਹੈ ਉਹ ਬਾਜ਼ਾਰ ਦੇ ਵਿੱਚ ਵਧਾ ਕੇ ਉਹਨਾਂ ਨੂੰ ਪੇਸ਼ ਕੀਤਾ ਜਾਂਦਾ ਸੀ। ਜਦੋਂ ਇਹ ਮਾਮਲਾ ਈਡੀ ਦੇ ਸਾਹਮਣੇ ਆ ਗਿਆ ਹੈ ਤੇ ਈਡੀ ਦੇ ਜਲੰਧਰ ਜ਼ੋਨ ਨੇ ਇਹ ਵੱਡੀ ਕਾਰਵਾਈ ਹੁਣ ਕਰ ਦਿੱਤੀ ਹੈ। ਇਸ ਖਾਸ ਮੈਡੀਕਲ ਵਪਾਰੀ ਨੂੰ ਮਨੀ ਲਾਂਡਰਿੰਗ ਐਕਟ ਦੇ ਤਹਿਤ ਗ੍ਰਿਫਤਾਰ ਵੀ ਕਰ ਲਿਆ ਹੈ। ਬਹੁਤ ਹੀ ਵੱਡੀ ਲਾਗਤ ਵਾਲੀਆਂ ਇਹ ਦਵਾਈਆਂ ਜਿਹੜੀਆਂ ਨੇ ਇਸ ਮੈਡੀਕਲ ਤੋਂ ਪ੍ਰਾਪਤ ਹੋਈਆਂ ਨੇ। ਈਡੀ ਨੇ ਜਾਂਚ ਜਿਹੜੀ ਹਨ ਪੰਜਾਬ ਪੁਲਿਸ ਵੱਲੋਂ ਐਨਡੀਪੀਐਸ ਐਕਟ ਤਹਿਤ ਦਰਜ ਕੀਤੇ ਇੱਕ ਕੇਸ ਦੇ ਆਧਾਰ ਤੇ ਸ਼ੁਰੂ ਕੀਤੀ ਸੀ ਔਰ ਨਾਲ ਦੀ ਨਾਲ ਇਸ ਖਾਸ ਤਸਕਰੀ ਦੇ ਉੱਪਰ ਦੋਸ਼ ਜਿਹੜੇ ਨੇ ਉਹ ਲੱਗ ਗਏ ਨੇ ਔਰ ਗ੍ਰਿਫਤਾਰੀਆਂ ਵੀ ਹੋ ਗਈਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਜਾਂਚ ਜਿਹੜੀ ਹੋ ਸਕਦੀ ਹੈ ਤਾਂ ਕਿ ਹੋਰ ਖੁਲਾਸੇ ਜਿਹੜੇ ਨੇ ਉਹ ਸਾਹਮਣੇ ਆ ਸਕਣ।